ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ ਜਿਨ੍ਹਾਂ ਤੇ ਵੱਡੇ ਸਵਾਲ ਖੜੇ ਹੋ ਗਏ ਨੇ। ਪਹਿਲੀ ਵੱਡੀ ਖਬਰ ਹੈ, ਔਰਤਾਂ ਨੂੰ ਹਰ ਮਹੀਨੇ ਪੈਸੇ ਦੇਣ ਦਾ ਐਲਾਨ ਕਰ ਦਿੱਤਾ ਗਿਆ ਹੈ। ਤੇ ਦੂਜੀ ਵੱਡੀ ਖਬਰ ਹੈ ਕਿ ਭਗਵੰਤ ਮਾਨ ਸਰਕਾਰ ਇਸ ਮੁੱਦੇ ਦੇ ਉੱਪਰ ਬੜੀ ਬੁਰੀ ਤਰ੍ਹਾਂ ਫਸਦੀ ਨਜ਼ਰ ਆ ਰਹੀ ਹੈ। ਤੇ ਤੀਜੀ ਵੱਡੀ ਖਬਰ ਹੈ, ਆਮ ਆਦਮੀ ਪਾਰਟੀ ਦੇ ਇੱਕ ਵੱਡੇ ਆਗੂ ਦੀ ਅਸ਼ਲੀਲ ਵੀਡੀਓ ਦਾ ਵੱਡਾ ਰੌਲਾ ਪੈ ਗਿਆ ਹੈ। ਇਹ ਨਵੀਂ ਵੀਡੀਓ ਹੈ ਜਿਹੜੀ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਪੂਰਾ ਸੱਚ ਤੁਹਾਨੂੰ ਆਪਾਂ ਅੱਗੇ ਦੱਸਦੇ ਹਾਂ। ਔਰ ਅਗਲੀ ਵੱਡੀ ਖਬਰ ਹੈ ਕਿ ਬੰਦੀ ਸਿੰਘਾਂ ਨੂੰ ਰਿਹਾ ਕਰਨ ਬਾਰੇ, ਮੋਦੀ ਸਰਕਾਰ ਵੱਲੋਂ ਬੰਦੀ ਸਿੰਘਾਂ ਨੂੰ ਰਿਹਾ ਕਰਨ ਬਾਰੇ ਇੱਕ ਵੱਡਾ ਬਿਆਨ ਆਇਆ, ਬੀਜੇਪੀ ਵੱਲੋਂ ਬਿਆਨ ਆਇਆ। ਅੱਗੇ ਪੂਰੀ ਜਾਣਕਾਰੀ ਦਿੰਨੇ ਆ। ਹੁਣ ਇੱਕ ਇੱਕ ਖਬਰ ਦੀ ਪੂਰੀ ਜਾਣਕਾਰੀ ਸੁਣੋ, ਆਪਣਾ ਕਮੈਂਟ ਜ਼ਰੂਰ ਲਿਖ ਦੇਣਾ ਔਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਪਹਿਲੀ ਵੱਡੀ ਖਬਰ ਹੈ, ਦਿੱਲੀ ਦੇ ਵਿੱਚ ਬਣੀ ਬੀਜੇਪੀ ਦੀ ਸਰਕਾਰ ਨੇ ਅੱਜ 8 ਮਾਰਚ ਔਰਤ ਦਿਵਸ ਦੇ ਉੱਪਰ ਹਰ ਮਹੀਨੇ ਔਰਤਾਂ ਨੂੰ 2500 ਰੁਪਈਆ ਦੇਣ ਦਾ ਜਿਹੜਾ ਐਲਾਨ ਕੀਤਾ ਸੀ, ਅੱਜ ਦੇ ਦਿਨ ਉਹਨਾਂ ਨੇ ਮੰਤਰੀ ਮੰਡਲ ਦੀ ਮੀਟਿੰਗ ਕਰਕੇ ਇਸ ਯੋਜਨਾ ਨੂੰ ਲਾਗੂ ਕਰਨ ਦਾ ਐਲਾਨ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਮਹਿਲਾ ਸਨਮਾਨ ਨਿਧੀ, ਮਤਲਬ ਮਹਿਲਾ ਸਨਮਾਨ ਯੋਜਨਾ ਦੇ ਤਹਿਤ ਔਰਤਾਂ ਨੂੰ 2500 ਰੁਪਈਏ ਹਰ ਮਹੀਨੇ ਦਿੱਤੇ ਜਾਣਗੇ। ਔਰ ਇਹ ਸਕੀਮ ਉਹਨਾਂ ਨੇ ਅੱਜ 8 ਮਾਰਚ ਔਰਤ ਦਿਵਸ, ਕੌਮਾਂਤਰੀ ਮਹਿਲਾ ਦਿਵਸ ਤੋਂ ਲਾਗੂ ਕਰਨ ਦਾ ਐਲਾਨ ਕੀਤਾ ਹੈ। ਹੁਣ ਲਾਗੂ ਕਿਸ ਤਰੀਕੇ ਨਾਲ ਕੀਤੀ ਜਾਏਗੀ, ਇਹਦੇ ਬਾਰੇ ਵੀ ਤੁਹਾਨੂੰ ਦੱਸ ਦਿੰਦੇ ਹਾਂ। ਪੈਸੇ ਦੇਣ ਦੇ ਲਈ ਬੀਜੇਪੀ ਸਰਕਾਰ ਨੇ ਤਿੰਨ ਸ਼ਰਤਾਂ ਵੀ ਲਾਈਆਂ ਨੇ। ਪਹਿਲੀ ਸ਼ਰਤ ਹੈ ਕਿ ਪੈਸੇ ਉਹਨਾਂ ਔਰਤਾਂ ਨੂੰ ਮਿਲਣਗੇ ਜਿਨ੍ਹਾਂ ਦੇ ਕੋਲ ਬੀਪੀਐਲ ਕਾਰਡ ਹੋਏਗਾ, ਮਤਲਬ ਬਿਲੋ ਪਾਵਰਟੀ ਲਾਈਨ, ਗਰੀਬੀ ਰੇਖਾ ਤੋਂ ਥੱਲੇ ਵਾਲੀਆਂ ਔਰਤਾਂ ਨੂੰ ਮਿਲਣਗੇ, ਸਾਰੀਆਂ ਨੂੰ ਨਹੀਂ ਮਿਲਣਗੇ। ਪਰ ਹੈਰਾਨੀ ਦੀ ਗੱਲ, ਇਹ ਗੱਲ ਪਹਿਲਾਂ ਨਹੀਂ ਆਖੀ ਸੀ ਬੀਜੇਪੀ ਨੇ। ਜਦੋਂ ਵੋਟਾਂ ਤੋਂ ਪਹਿਲਾਂ ਐਲਾਨ ਕੀਤਾ ਸੀ, ਉਦੋਂ ਸਾਰੀਆਂ ਔਰਤਾਂ ਲਈ ਕੀਤਾ ਸੀ, ਪਰ ਹੁਣ ਬੀਪੀਐਲ ਕਾਰਡ ਦੀ ਸ਼ਰਤ ਲਾ ਦਿੱਤੀ ਹੈ। ਦੂਜੀ ਗੱਲ, ਜਿਨ੍ਹਾਂ ਔਰਤਾਂ ਦੀ ਉਮਰ 21 ਸਾਲ ਤੋਂ 60 ਸਾਲ ਤੱਕ ਹੈ, ਉਹਨਾਂ ਨੂੰ ਮਿਲਣਗੇ। ਜਿਨ੍ਹਾਂ ਦੀ ਉਮਰ 20 ਸਾਲ ਤੋਂ ਥੱਲੇ ਤੇ 60 ਤੋਂ ਉੱਪਰ ਹੈ, ਉਹਨਾਂ ਨੂੰ ਨਹੀਂ ਮਿਲਣਗੇ। ਹੁਣ ਇਹ ਗੱਲ ਵੀ ਬੀਜੇਪੀ ਨੇ ਪਹਿਲਾਂ ਨਹੀਂ ਕੀਤੀ ਸੀ। ਹੁਣ ਤੀਜੀ ਸ਼ਰਤ ਜਿਹੜੀ ਲਾਈ ਗਈ ਹੈ, ਜਿਹੜੀਆਂ ਔਰਤਾਂ ਕਿਸੇ ਵੀ ਮਹਿਕਮੇ 'ਚ ਸਰਕਾਰੀ ਨੌਕਰੀ ਕਰਦੀਆਂ, ਜੌਬ ਕਰਦੀਆਂ, ਉਹਨਾਂ ਨੂੰ ਵੀ ਪੈਸੇ ਨਹੀਂ ਮਿਲਣਗੇ। ਹੁਣ ਤਿੰਨ ਸ਼ਰਤਾਂ ਲਾ ਕੇ ਬੀਜੇਪੀ ਨੇ ਕਰੀਬ-ਕਰੀਬ ਅੱਧੀਆਂ ਔਰਤਾਂ ਨੂੰ ਪੈਸੇ ਮਿਲਣ ਵਾਲੀ ਸਕੀਮ ਤੋਂ ਬਾਹਰ ਕੱਢ ਦਿੱਤਾ ਹੈ ਤੇ ਬਾਕੀਆਂ ਨੂੰ ਮਿਲਣਗੇ ਕਿ ਨਹੀਂ ਮਿਲਣਗੇ, ਇਹਦਾ ਪਤਾ ਤਾਂ ਉਦੋਂ ਲੱਗੂ ਜਦੋਂ ਪੈਸੇ ਮਿਲਣਗੇ। ਉਹ ਕਹਿੰਦੇ ਆ, ਕਾਣਿਆ ਵੇ ਘੋੜੀ ਚੜ੍ਹੇਗਾ ਤਾਂ ਜਾਣਿਆ। ਇਹ ਊਠ ਦਾ ਬੁੱਲ ਹੈ, ਲਮਕੀ ਜਾਂਦਾ ਹੈ, ਜਦੋਂ ਡਿੱਗੂਗਾ ਦੇਖ ਲਾਂਗੇ। ਹਾਲ ਦੀ ਘੜੀ ਦੂਰ ਦੇ ਢੋਲ ਨੇ ਤੇ ਦੂਰ ਦੇ ਢੋਲ ਸੁਹਾਵਣੇ ਲੱਗਦੇ ਨੇ, ਇਹ ਸਥਿਤੀ ਹੈ। ਪਰ ਭਗਵੰਤ ਮਾਨ ਸਰਕਾਰ ਇਸ ਮੁੱਦੇ ਤੇ ਜ਼ਰੂਰ ਫਸ ਗਈ ਹੈ। ਭਗਵੰਤ ਮਾਨ ਉਹਨਾਂ ਦੀ ਸਰਕਾਰ ਵੀ 1000 ਰੁਪਈਆ ਮਹੀਨਾ ਦੀ ਗਰੰਟੀ ਕਰਕੇ ਆਈ ਸੀ, ਪਰ ਪੰਜਾਬ ਦੇ ਵਿੱਚ 35 ਮਹੀਨੇ ਸਰਕਾਰ ਨੂੰ ਹੋਣ ਵਾਲੇ ਨੇ, ਪਰ ਅਜੇ ਤੱਕ ਇੱਕ ਚਵਾਨੀ ਵੀ ਔਰਤਾਂ ਨੂੰ ਨਹੀਂ ਦਿੱਤੀ ਗਈ, ਧੇਲਾ ਵੀ ਨਹੀਂ ਦਿੱਤਾ ਗਿਆ। ਹੁਣ ਸਵਾਲ ਇਹ ਆ ਕਿ ਭਗਵੰਤ ਮਾਨ ਸਰਕਾਰ ਪੈਸੇ ਦੇਵੇਗੀ? ਜੇਕਰ ਬੀਜੇਪੀ ਨੇ ਆਉਂਦਿਆਂ ਹੀ ਦਿੱਲੀ ਦੇ ਵਿੱਚ ਔਰਤਾਂ ਨੂੰ ਆਪਣੀ ਦਿੱਤੀ ਗਰੰਟੀ ਮੁਤਾਬਕ ਪੈਸੇ ਦੇਣ ਦਾ ਐਲਾਨ ਕੀਤਾ ਹੈ, ਭਾਵੇਂ ਕਿ ਉਹ ਲੰਗੜਾ ਲੂਲਾ ਜਿਹਾ ਹੀ ਕੀਤਾ ਹੈ, ਪਰ ਫਿਰ ਵੀ ਕੀਤਾ ਹੈ, ਤਾਂ ਮਾਨ ਸਰਕਾਰ ਦੇ ਉੱਪਰ ਵੱਡੇ ਸਵਾਲ ਖੜੇ ਹੋ ਗਏ ਨੇ। ਹੁਣ ਘੇਰਿਆ ਜਾਣਾ ਚੁਫੇਰੇ ਤੋਂ। ਹੁਣ ਉਮੀਦ ਤਾਂ ਐ ਸੀ ਕਿ ਸ਼ਾਇਦ ਭਗਵੰਤ ਮਾਨ ਸਰਕਾਰ ਵੀ ਪੰਜਾਬ 'ਚ ਇਹ ਐਲਾਨ ਕਰ ਦੇਵੇਗੀ, ਪਰ ਕੀਤਾ ਨਹੀਂ। ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਸੀ ਕਿ ਸ਼ਾਇਦ ਮਹਿਲਾ ਦਿਵਸ ਦੇ ਉੱਪਰ ਭਗਵੰਤ ਮਾਨ ਸਰਕਾਰ ਸਰਪ੍ਰਾਈਜ਼ ਦੇਵੇਗੀ, ਐਲਾਨ ਕਰੇਗੀ, ਪਰ ਭਗਵੰਤ ਮਾਨ ਸਰਕਾਰ ਨੇ ਕੁਝ ਨਹੀਂ ਕੀਤਾ। ਹੁਣ ਅਗਲੀ ਵੱਡੀ ਖਬਰ ਹੈ, ਆਮ ਆਦਮੀ ਪਾਰਟੀ ਦੇ ਵਿੱਚ ਇੱਕ ਵਾਰ ਫਿਰ ਭੁਚਾਲ ਆ ਗਿਆ ਹੈ, ਕਿਉਂਕਿ ਇੱਕ ਵੱਡੀ ਖਬਰ ਪੂਰੇ ਪੰਜਾਬ 'ਚ ਤੇਜ਼ੀ ਨਾਲ ਫੈਲ ਰਹੀ ਹੈ। ਉਹ ਖਬਰ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਇੱਕ ਵੱਡੇ ਆਗੂ ਦੀ ਗੰਦੀ ਵੀਡੀਓ, ਅਸ਼ਲੀਲ ਵੀਡੀਓ ਵਾਇਰਲ ਹੋ ਰਹੀ ਹੈ। ਕਥਿਤ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਇਹ ਵੀਡੀਓ ਆਮ ਆਦਮੀ ਪਾਰਟੀ ਦੇ ਆਗੂ ਦੀ ਹੈ ਔਰ ਆਗੂ ਦਾ ਨਾਮ ਵੀ ਦੱਸਿਆ ਜਾ ਰਿਹਾ ਹੈ। ਮੁਕਤਸਰ ਸਾਹਿਬ ਦੇ ਗਿੱਦੜਬਾਹਾ ਵਿਧਾਨ ਸਭਾ ਹਲਕੇ ਦੇ ਵਿੱਚ ਇੱਕ ਆਗੂ ਹੈ, ਜਿਹੜਾ ਕਿ ਚੇਅਰਮੈਨ ਵੀ ਦੱਸਿਆ ਜਾਂਦਾ ਹੈ, ਉਹਦੇ ਬਾਰੇ ਇਹ ਕਥਿਤ ਵੀਡੀਓ ਹੈ ਔਰ ਤੇਜ਼ੀ ਨਾਲ ਵੀਡੀਓ ਵੀ ਵਾਇਰਲ ਹੋ ਰਹੀ ਹੈ, ਫੋਟੋਆਂ ਵੀ ਵਾਇਰਲ ਹੋ ਰਹੀਆਂ ਔਰ ਉਸ ਵੀਡੀਓ ਬਾਰੇ ਅਜੇ ਤੱਕ ਆਮ ਆਦਮੀ ਪਾਰਟੀ ਨੇ ਕੁਝ ਨਹੀਂ ਬੋਲਿਆ। ਆਮ ਆਦਮੀ ਪਾਰਟੀ ਨੇ ਨਾ ਉਸ ਵੀਡੀਓ ਨੂੰ ਠੀਕ ਕਿਹਾ ਤੇ ਨਾ ਗਲਤ ਕਿਹਾ। ਅਜੇ ਤੱਕ ਅਧਿਕਾਰਤ ਤੌਰ ਤੇ ਉਹਦੇ ਬਾਰੇ ਕੋਈ ਬਿਆਨ ਨਹੀਂ ਆਇਆ। ਉਹ ਵੀਡੀਓ ਇਸ ਤਰ੍ਹਾਂ ਦੱਸੀ ਜਾ ਰਹੀ ਹੈ, ਕਥਿਤ ਤੌਰ ਤੇ ਦੋਸ਼ ਲੱਗ ਰਿਹਾ ਹੈ ਕਿ ਆਮ ਆਦਮੀ ਪਾਰਟੀ ਦਾ ਇੱਕ ਸੀਨੀਅਰ ਆਗੂ ਹੈ, ਜਿਹੜਾ ਚੇਅਰਮੈਨ ਵੀ ਹੈ, ਤੇ ਇੱਕ ਔਰਤ ਨੇ ਦੱਸਿਆ ਜਾ ਰਿਹਾ ਕਿ ਉਹਦੇ ਤੇ ਦੋਸ਼ ਲਾਇਆ ਕਿ ਉਹ ਵਿਅਕਤੀ ਮੈਨੂੰ, ਵਿਧਵਾ ਔਰਤ ਹੈ ਉਹ, ਉਸ ਨੇ ਦੋਸ਼ ਲਾਇਆ ਕਿ ਇਹ ਮੈਨੂੰ ਨੌਕਰੀ ਦਿਵਾਉਣ ਦਾ ਝਾਂਸਾ ਦੇ ਕੇ ਤੇ ਮੇਰੇ ਨਾਲ ਗਲਤ ਕੰਮ ਇਹਨੇ ਜ਼ਬਰਦਸਤੀ ਕੀਤਾ ਹੈ। ਤੇ ਉਸ ਤੋਂ ਬਾਅਦ ਉਹ ਉੱਥੇ ਇੱਕ ਵੀਡੀਓ ਬਣੀ ਹੈ ਜਿਹੜੀ ਵਾਇਰਲ ਹੋ ਰਹੀ ਹੈ। ਹੁਣ ਆਮ ਆਦਮੀ ਪਾਰਟੀ ਨੂੰ ਸਾਹਮਣੇ ਆਉਣਾ ਚਾਹੀਦਾ ਔਰ ਇਹ ਵੀਡੀਓ ਗਲਤ ਹੈ ਕਿ ਠੀਕ ਹੈ, ਇਹਦਾ ਖੁਲਾਸਾ ਕਰਨਾ ਚਾਹੀਦਾ ਹੈ। ਆਮ ਆਦਮੀ ਪਾਰਟੀ ਦੇ ਕਈ ਸਾਰੇ ਐਮਐਲਏ ਤੇ ਮੰਤਰੀਆਂ ਦੇ ਉੱਪਰ ਪਹਿਲਾਂ ਵੀ ਅਸ਼ਲੀਲ ਵੀਡੀਓ ਦੇ ਦੋਸ਼ ਲੱਗੇ ਨੇ। ਬਿਕਰਮਜੀਤ ਮਜੀਠੀਆ ਨੇ ਇੱਕ ਵਾਰ ਆਮ ਆਦਮੀ ਪਾਰਟੀ ਦੇ ਮੰਤਰੀ ਕਟਾਰੂਚੱਕ ਦੇ ਉੱਪਰ ਗੰਭੀਰ ਦੋਸ਼ ਲਾਏ ਸੀ, ਪਰ ਆਮ ਆਦਮੀ ਪਾਰਟੀ ਨੇ ਅਜੇ ਤੱਕ ਉਹਦੇ ਬਾਰੇ ਕੋਈ ਵੀ ਪੁਖਤਾ ਖੁਲਾਸਾ ਨਹੀਂ ਕੀਤਾ। ਉਹ ਵੀਡੀਓ ਅਸਲੀ ਸੀ ਕਿ ਨਕਲੀ, ਇਹਦੇ ਬਾਰੇ ਕੁਝ ਨਹੀਂ। ਜੇਕਰ ਉਹ ਵੀਡੀਓ ਗਲਤ ਸੀ ਤਾਂ ਫਿਰ ਆਮ ਆਦਮੀ ਪਾਰਟੀ ਨੂੰ ਬਿਕਰਮਜੀਤ ਮਜੀਠੀਆ ਦੇ ਉੱਪਰ ਕਾਰਵਾਈ ਕਰਨੀ ਚਾਹੀਦੀ ਸੀ, ਜਾਂ ਜਿਹਦੇ ਉੱਪਰ ਬਿਕਰਮ ਮਜੀਠੀਆ ਨੇ ਦੋਸ਼ ਲਾਏ ਸੀ ਉਸ ਮੰਤਰੀ ਨੂੰ ਮਜੀਠੀਆ ਦੇ ਉੱਪਰ ਮਾਣਹਾਨੀ ਦਾ ਦਾਅਵਾ ਕਰਨਾ ਚਾਹੀਦਾ ਸੀ, ਪਰ ਕੀਤਾ ਨਹੀਂ। ਫਿਰ ਇਹਦਾ ਕੀ ਮਤਲਬ ਕੱਢਿਆ ਜਾਵੇ? ਇਹੀ ਕਿ ਕੀ ਉਹ ਸੱਚ ਸੀ? ਤੁਸੀਂ ਆਪਣਾ ਕਮੈਂਟ ਲਿਖਿਓ। ਹੁਣ ਆਮ ਆਦਮੀ ਪਾਰਟੀ ਦੇ ਇੱਕ ਹੋਰ ਅਸ਼ਲੀਲ ਵੀਡੀਓ ਆਈ ਦੱਸੀ ਜਾਂਦੀ ਹੈ। ਇਹਦੇ ਉੱਪਰ ਵੀ ਜੇ ਆਮ ਆਦਮੀ ਪਾਰਟੀ ਚੁੱਪ ਧਾਰਦੀ ਹੈ ਤਾਂ ਫਿਰ ਸਵਾਲ ਵੱਡੇ ਖੜੇ ਹੋ ਜਾਣਗੇ। ਪਿਛਲੇ ਟਾਈਮ ਤੋਂ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਐਮਐਲਏ ਤੇ ਮੰਤਰੀਆਂ ਦੇ ਉੱਪਰ ਦੋਸ਼ ਲੱਗੇ ਨੇ, ਉਹਨਾਂ ਦੇ ਉੱਪਰ ਕੀ ਜਾਂਚ ਪੜਤਾਲ ਕਰਕੇ ਆਮ ਆਦਮੀ ਪਾਰਟੀ ਨੇ ਕੱਢਿਆ, ਇਹਦਾ ਕਦੇ ਖੁਲਾਸਾ ਨਹੀਂ ਹੋਇਆ। ਗੁਰੂ ਹਰਸਹਾਏ ਦੇ ਐਮਐਲਏ ਫੌਜਾ ਸਿੰਘ ਸਰਾਰੀ ਦੇ ਉੱਪਰ ਦੋਸ਼ ਲੱਗੇ ਸੀ ਕਰਪਸ਼ਨ ਦੇ, ਇੱਕ ਆਡੀਓ ਰਿਕਾਰਡਿੰਗ ਉਹਨਾਂ ਦੇ ਨਾਂ ਤੇ ਵਾਇਰਲ ਕੀਤੀ ਗਈ ਸੀ, ਪਰ ਉਸ ਤੋਂ ਬਾਅਦ ਅਜੇ ਤੱਕ ਉਹਦਾ ਵੀ ਸੱਚ ਆਮ ਆਦਮੀ ਪਾਰਟੀ ਨੇ ਸਾਹਮਣੇ ਨਹੀਂ ਲਿਆਂਦਾ। ਉਸ ਤੋਂ ਬਾਅਦ ਜਿਹੜੀ ਆਮ ਆਦਮੀ ਪਾਰਟੀ ਦੀ ਐਮਐਲਏ ਬੀਬੀ ਮਾਣੂਕੇ ਆ, ਉਹਦੇ ਉੱਪਰ ਵੱਡੇ ਦੋਸ਼ ਲੱਗੇ ਸੀ ਕਿ ਉਹਨੇ ਕੋਠੀ ਨੱਪ ਲਈ ਹੈ, ਉਹਦੇ ਉੱਪਰ ਵੀ ਆਮ ਆਦਮੀ ਪਾਰਟੀ ਚੁੱਪ ਰਹੀ ਹੈ। ਉਸ ਤੋਂ ਬਾਅਦ ਬੀਬਾ ਅਨਮੋਲ ਗਗਨਮਾਨ ਤੇ ਦੋਸ਼ ਲੱਗੇ ਜਦੋਂ ਉਹ ਮੰਤਰੀ ਸੀ। ਉਸ ਤੋਂ ਬਾਅਦ ਹੁਣ ਨਰਿੰਦਰ ਕੌਰ ਭਰਾਜ ਜਿਹੜੇ ਐਮਐਲਏ ਆਮ ਆਦਮੀ ਪਾਰਟੀ ਦੇ ਆ, ਦੋਸ਼ ਉਹਨਾਂ ਤੇ ਵੀ 30 ਲੱਖ ਰੁਪਈਆ ਪ੍ਰਧਾਨਗੀ ਦੇਣ ਵਾਸਤੇ ਲੈਣ ਦੇ ਦੋਸ਼ ਲੱਗੇ, ਪਰ ਉਹਦੇ ਤੇ ਵੀ ਅਜੇ ਤੱਕ ਆਮ ਆਦਮੀ ਪਾਰਟੀ ਚੁੱਪ ਹੈ। ਉਧਰ ਬਲਕਾਰ ਸਿੱਧੂ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਆ, ਉਹਨਾਂ ਦੇ ਉੱਪਰ ਕੁਝ ਕਥਿਤ ਆਡੀਓ ਰਿਕਾਰਡਿੰਗ ਜਿਹੜੀਆਂ ਉਹ ਲੀਕ ਹੋਈਆਂ, ਜਿਨ੍ਹਾਂ ਦੇ ਵਿੱਚ ਬਹੁਤ ਵੱਡੇ ਸਵਾਲ ਖੜੇ ਹੋ ਰਹੇ ਨੇ ਵੀ ਉਹ ਔਰਤਾਂ ਬਾਰੇ ਬਹੁਤ ਗੰਦਾ ਬੋਲੇ, ਉਹ ਜਿਹੜਾ ਮਿਸਤਰੀ ਤਰਖਾਨ ਭਾਈਚਾਰਾ, ਰਾਮਗੜੀਆ ਭਾਈਚਾਰਾ, ਉਹਦੇ ਬਾਰੇ ਬਹੁਤ ਮੰਦੀ ਤੇ ਟਿੱਚਰ ਭਰੀ ਸ਼ਬਦਾਵਲੀ ਉਹਨਾਂ ਨੇ ਵਰਤੀ ਹੈ, ਪਰ ਉਹਦੇ ਉੱਪਰ ਵੀ ਆਮ ਆਦਮੀ ਪਾਰਟੀ ਚੁੱਪ ਹੈ। ਇਸ ਤੋਂ ਇਲਾਵਾ ਹੋਰ ਵੀ ਆਮ ਆਦਮੀ ਪਾਰਟੀ ਦੇ ਕਿੰਨੇ ਸਾਰੇ ਐਮਐਲਏ ਨੇ ਜਿਨ੍ਹਾਂ ਦੇ ਉੱਪਰ ਗੰਭੀਰ ਦੋਸ਼ ਲੱਗੇ ਨੇ, ਪਰ ਆਮ ਆਦਮੀ ਪਾਰਟੀ ਇਹ ਸਾਰੇ ਕੁਝ ਦੇ ਉੱਪਰ ਚੁੱਪ ਵੱਟ ਜਾਂਦੀ ਹੈ, ਚੁੱਪ ਕਰ ਜਾਂਦੀ ਹੈ, ਕੋਈ ਕਾਰਵਾਈ ਨਹੀਂ। ਹੁਣ ਤੁਸੀਂ ਦੱਸੋ, ਕੀ ਇੰਜ ਹੋਣਾ ਚਾਹੀਦਾ ਹੈ? ਆਮ ਆਦਮੀ ਪਾਰਟੀ ਨੇ 3C ਦੀ ਗੱਲ ਕੀਤੀ ਸੀ ਬਈ ਕਰੈਕਟਰ ਸਾਡੇ ਬੰਦਿਆਂ ਦਾ ਸ਼ੁੱਧ ਹੋਊਗਾ, ਨੋ ਕਰਪਸ਼ਨ ਹੋਊਗੀ, ਔਰ ਤਿੰਨ ਜਿਹੜੀਆਂ ਸੀਆਂ ਆਮ ਆਦਮੀ ਪਾਰਟੀ ਨੇ ਐਲਾਨ ਕੀਤੀਆਂ ਸੀ, ਮਤਲਬ ਚੰਗਾ ਕਰੈਕਟਰ ਹੋਊਗਾ, ਕਰਪਸ਼ਨ ਨਹੀਂ ਹੋਊਗੀ ਸਾਡੇ ਬੰਦਿਆਂ ਦੇ ਵਿੱਚ, ਬਾਕੀ ਜਿਹੜੀਆਂ ਸ਼ਰਤਾਂ ਦੀ ਗੱਲ ਕੀਤੀ ਸੀ, ਉਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਦੇ ਉੱਪਰ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਮੰਤਰੀਆਂ ਤੇ ਸਵਾਲ ਉੱਠੇ ਨੇ, ਪਰ ਆਮ ਆਦਮੀ ਪਾਰਟੀ ਚੁੱਪ ਹੈ। ਅਗਲੀ ਵੱਡੀ ਖਬਰ ਹੈ, ਬੰਦੀ ਸਿੰਘਾਂ ਨੂੰ ਰਿਹਾ ਕਰਨ ਦਾ ਬਿਆਨ ਆਇਆ। ਬੀਜੇਪੀ ਦੇ ਇੱਕ ਵੱਡੇ ਲੀਡਰ ਨੇ ਇਹ ਬਿਆਨ ਦਿੱਤਾ ਕਿ ਆਉਣ ਵਾਲੇ ਦਿਨਾਂ 'ਚ ਮੋਦੀ ਬੰਦੀ ਸਿੰਘਾਂ ਨੂੰ ਰਿਹਾ ਕਰਨਗੇ। ਇਹ ਬਿਆਨ ਜਿਹੜੇ ਫਤਿਹ ਜੰਗ ਬਾਜਵਾ ਨੇ, ਬੀਜੇਪੀ ਦੇ ਆਗੂ ਨੇ ਪੰਜਾਬ ਤੋਂ, ਉਹਨਾਂ ਨੇ ਦਿੱਤਾ ਹੈ। ਫਤਿਹ ਜੰਗ ਬਾਜਵਾ ਨੇ ਕਿਹਾ ਕਿ ਮੈਨੂੰ ਪੂਰੀ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਨਰਿੰਦਰ ਮੋਦੀ ਬੰਦੀ ਸਿੰਘਾਂ ਨੂੰ ਰਿਹਾ ਕਰਨ ਦਾ ਐਲਾਨ ਕਰਨਗੇ। ਇਹ ਹੋ ਸਕਦਾ ਹੈ ਕਿ ਬੀਜੇਪੀ ਦੇ ਆਗੂ ਨੇ, ਬੀਜੇਪੀ ਦੇ ਅੰਦਰ ਇਸ ਮੁੱਦੇ ਤੇ ਗੱਲ ਚੱਲੀ ਹੋਵੇ, ਕੋਈ ਫੈਸਲਾ ਹੋਇਆ ਹੋਵੇ ਔਰ 2027 ਦੀਆਂ ਵੋਟਾਂ ਦੇ ਨੇੜੇ ਆ ਕੇ ਇਸ ਤਰ੍ਹਾਂ ਦਾ ਕੋਈ ਐਲਾਨ ਕਰਨ ਦਾ ਬੀਜੇਪੀ ਦਾ ਇਰਾਦਾ ਹੋ ਸਕਦਾ ਹੈ, ਕਿਉਂਕਿ ਬੀਜੇਪੀ ਇੰਜ ਕਰ ਵੀ ਸਕਦੀ ਹੈ।
ਸਜ਼ਾਵਾਂ ਬੰਦੀ ਸਿੰਘਾਂ ਦੀਆਂ ਪੂਰੀਆਂ ਹੋਈਆਂ ਨੂੰ ਬਹੁਤ ਟਾਈਮ ਹੋ ਚੁੱਕਾ ਹੈ। ਇਹ ਪੰਜਾਬ ਦਾ ਇੱਕ ਵੱਡਾ ਮੁੱਦਾ ਵੀ ਹੈ। ਇਨਸਾਫ ਮੋਰਚਾ ਚੰਡੀਗੜ੍ਹ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੱਗਿਆ ਬਹੁਤ ਟਾਈਮ ਹੋ ਗਿਆ, ਪਰ ਅਜੇ ਤੱਕ ਕੋਈ ਸੁਣਵਾਈ ਹੋਈ ਨਹੀਂ ਹੈ। ਤਾਂ ਹੁਣ ਜਿਹੜਾ ਫਤਿਹ ਜੰਗ ਬਾਜਵਾ, ਜਿਹੜਾ ਕਿ ਕਾਂਗਰਸ ਦੇ ਸੀਨੀਅਰ ਲੀਡਰ ਪ੍ਰਤਾਪ ਸਿੰਘ ਬਾਜਵਾ ਦਾ ਭਰਾ ਹੈ, ਜਿਹੜਾ ਕਿ ਬੀਜੇਪੀ 'ਚ ਹੈ, ਉਹਨੇ ਇਹ ਬਿਆਨ ਦਿੱਤਾ ਹੈ। ਤਾਂ ਇਸ ਬਿਆਨ ਦੇ ਵਿੱਚ ਲਾਜ਼ਮੀ ਕੁਝ ਨਾ ਕੁਝ ਸੱਚ ਹੋ ਸਕਦਾ ਹੈ। ਤੁਹਾਨੂੰ ਕੀ ਲੱਗਦਾ ਵੈਸੇ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖ ਦੇਣਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ ਤੇ ਸ਼ੁਕਰੀਆ।